ਹਾਏ, ਡੈਡੀ ਨੂੰ ਕੀ ਗੱਲ ਹੋ ਗਈ ਆ? ਡੈਡੀ, ਹਾਏ, ਇੱਥੇ ਹੀ ਸੌਂ ਗਏ ਜੇ? Daddy, daddy, mummy, mummy, daddy ਨੂੰ ਕੋ ਹੋ ਗਿਆ ਈ, ਉੱਥੇ ਲੰਮੇ ਪੈ ਗਿਆ ਈ ਉਹ।
ਹੈ, ਕੀ ਹੋ ਗਿਆ ਵਾ?
ਮੈਨੂੰ ਕੀ ਪਤਾ, ਆ ਜਾ ਛੇਤੀ।
ਨੀ ਤੂੰ ਨਾ ਕਿਤੇ ਚੱਜ ਦੀ ਜ਼ੁਬਾਨ ਬੋਲੀ ਕੋਈ।
ਉਹ ਤੂੰ ਪਹਿਲਾਂ ਬੋਲ, ਆ ਜਾ ਪਹਿਲਾਂ। ਮੰਮੀ, ਆ ਜਾ, ਦੌੜ ਛੇਤੀ।
ਆ ਜਾ ਆ ਜਾ ਕਰਦੀ ਮੈਨੂੰ ਕੋਈ ਦੱਸਿਆ।
ਹਾਏ ਹਾਏ, ਡੈਡੀ ਤੇ ਦੱਸ।
ਹਾਂ ਹਾਏ, ਕੀ ਹੋਇਆ ਵਾ?
ਮੰਮੀ, ਮਨਜੋਤ ਕਿੱਥੇ ਆ?
ਹਾਏ ਮਨਜੋਤ ਡੈਡੀ, ਕੀ ਹੋਇਆ ਵਾ?
ਹਾਏ ਮੰਮੀ, ਡੈਡੀ ਨੇ ਤੇ ਹਿੱਲਣਾ ਵੀ ਨਹੀਂ ਸਾਡੇ ਤੋਂ ਹੁਣ।
ਹਾਏ, ਖਸਮਾਂ ਨੂੰ ਖਾ ਗਿਆ ਕਰਜ਼ਾ, ਇਹਦਾ ਫਿਕਰ ਕਰ ਲਿਆ ਵਾ। ਮੈਂ ਆਨੀ ਹੀ ਕਈ ਲਾਹ ਚੜਾ ਆਉਂਦੇ ਆ, ਕੋਈ ਗੱਲ ਨਹੀਂ। ਐਡੇ ਜਵਾਨ ਜਹਾਨ ਤੁਸੀਂ ਹੈਗੇ, ਕਿੱਥੇ ਕੀ ਹੋ ਗਿਆ ਵਾ?
ਮੰਮੀ, ਮੈਂ ਮਨਜੋਤ ਨੂੰ ਫੋਨ ਕਰਕੇ ਆਵਾਂ।
ਹਾਏ ਨੀ ਠਾਲ ਛੇਤੀ ਪਹਿਲਾਂ।
ਮੰਮੀ, ਨਹੀਂ ਉੱਠਣਾ ਡੈਡੀ ਨੇ ਸਾਡੇ ਕੋਲ।
ਹਾਏ ਹਾਏ ਮਨਜੋਤ ਡੈਡੀ ਉੱਠੋ, ਹਾਏ ਉੱਠੋ। ਹਾਏ ਕਿੱਦਾਂ ਰੰਗ ਲਾਲ ਹੋ ਗਿਆ, ਕੀ ਹੋ ਗਿਆ? ਨੀ ਜਾ ਆਵਾਜ਼ ਮਾਰ ਕੇ ਲਿਆ ਛੇਤੀ। ਹਾਏ ਹਾਏ, ਕੀ ਹੋਇਆ ਵਾ? ਹਾਏ ਉੱਠੋ।
ਮਨਜੋਤ, ਮਨਜੋਤ, ਡੈਡੀ ਨੂੰ ਕੋ ਹੋ ਗਿਆ ਈ ਓ।
ਕੀ ਆ ਵਾ?
ਉਹ ਤੇ ਉੱਥੇ ਬਾਥਰੂਮ ਲਾਗੇ ਡਿੱਗ ਗਏ ਜੇ, ਫਲੱਸ਼ ਲਾਗੇ।
ਠੀਕ ਵਾ ਤਾਂ?
ਹਨਾ, ਪਤਾ ਨਹੀਂ ਉੱਠਣ ਹੀ ਨਹੀਂ ਡੇ।
ਚੱਲ ਛੇਤੀ ਫਿਰ।
ਕੀ ਹੋਇਆ ਵਾ? ਹਾਏ ਰੱਬਾ, ਮਨਪ੍ਰੀਤ ਵੀ ਸੱਦਣ ਗਈ, ਮੁੜੀ ਨਹੀਂ ਹਲੇ ਤੱਕ।
ਮੰਮੀ, ਕੀ ਹੋਇਆ ਵਾ?
ਪਤਾ ਨਹੀਂ ਕੀ ਹੋਇਆ ਤੇ ਡੈਡੀ ਨੂੰ। ਪੁੱਤ ਵੇ ਉੱਠ ਕੇ।
ਫੜ ਲਓ ਸਹੀ, ਮੰਜੇ ਤੇ ਪਾਓ।
ਹਾਏ, ਸਾਡੇ ਕੋ ਨਹੀਂ ਹੁੰਦਾ ਤਾਂ ਨਹੀਂ ਕੁੜੀ ਨੂੰ ਫੋਨ ਕਰਦੇ ਮਨਪ੍ਰੀਤ।
ਮੰਮੀ, ਉਹਨੇ ਆਉਣਾ ਵਾ, ਅੱਗੇ ਹੀ ਆਉਣਾ ਵਾ।
ਹਾਏ ਮੈਂ ਮਰ ਜਾ।
ਡੈਡੀ, ਮਾੜਾ ਹੌਸਲਾ ਕਰ।
ਰੱਬਾ, ਮਾੜੇ ਘਰਾਂ ਦੇ ਵਿੱਚ ਦੁੱਖ ਨਾ ਲਾਵੀਂ ਤੂੰ।
ਮੰਮੀ, ਡੈਡੀ ਦਿਲ ਤੇ ਹੱਥ ਰੱਖਦੇ ਹੀ ਲੱਗਦਾ ਫੇਰ ਦੌਰਾ ਦੂਰਾ ਪਿਆ ਈ ਓ।
ਹਾਏ ਨੀ,
ਉਹ ਟੈਸਟ ਕਰਾਏ ਤਾਂ ਹੈਗੇ, ਕਹਿੰਦੇ ਟੈਨਸ਼ਨ ਨਹੀਂ ਲੈਣੀ, ਇੱਕ ਅਟੈਕ ਤੇ ਦੂਜਾ ਵਾ ਹੋ ਗਿਆ, ਮੈਂ ਕਿਹਾ ਅਟੈਕ ਹੋਇਆ ਵਾ।
ਦੂਜਾ ਅਟੈਕ ਹੋ ਗਿਆ ਈ ਓ। ਟੈਨਸ਼ਨਾਂ ਕਿਉਂ ਨਹੀਂ ਲੈਣੀਆਂ, ਟੈਨਸ਼ਨਾਂ ਨੇ ਤੇ ਖਾ ਲਿਆ ਸਾਨੂੰ।
ਮੇਰਾ ਜੇਬਾਂ 'ਚ ਫੋਨ ਕੱਢ ਕੇ ਡਾਕਟਰ ਨੂੰ ਫੋਨ ਕਰ ਦੇ।
ਹਾਏ ਹੌਲੀ ਹੌਲੀ ਤੋਰ ਮਨਜੋਤ, ਹੌਲੀ ਹੌਲੀ ਤੋਰ।
ਐ ਪੁੱਛੀ ਆ ਐ
ਮੰਮੀ ਵਾਲੇ ਤੇ ਲਾ ਦਿੰਨੀ ਆ। ਆ ਵੀ ਰੱਖੀ।
ਉਹ ਕਹਿੰਦਾ ਇਹਨੂੰ ਕਰ।
ਇੱਧਰ ਕਿੱਧਰ ਚਲ ਗਿਆ ਸੀ ਡੈਡੀ ਤੇਰਾ? ਮੈਨੂੰ ਸਮਝ ਨਹੀਂ ਲੱਗਦੀ, ਇਹ ਨਹੀਂ ਪਤਾ ਲੱਗਣ ਦਿੰਦਾ ਕਿ ਕਿਹੜੇ ਵੇਲੇ ਖਿਸਕ ਜਾਂਦਾ ਕਿੱਧਰ ਨੂੰ।
ਉਹਨੂੰ ਕਹਿ ਛੇਤੀ ਆ।
ਰੱਜ ਡਾਕਟਰ ਨੂੰ ਲਾਣਾ।
ਆਹੋ ਰਾਜੂ ਨੂੰ।
ਹਾਂ ਹਾਏ
ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹੁੰਦਾ ਵਾ?
ਹਾਂਜੀ, ਇਹ ਨਾ ਤੁਸੀਂ ਘਰ ਨੂੰ ਆਇਓ ਮਨਜੋਤ ਵੀਰ ਨੂੰ ਤੇ ਡੈਡੀ ਨਹੀਂ ਜੀ ਠੀਕ।
ਹੈਂ? ਹਾਏ
ਉਹਨੂੰ ਅੱਗੇ ਉਹਦੀ ਪ੍ਰੋਬਲਮ ਆਈ ਗਿਆ।
ਹਾਏ, ਮੈਂ ਆਨੀ ਮੈਂ ਨਹੀਂ
ਹਾਂਜੀ ਠੀਕ, ਜਲਦੀ ਆਇਓ ਬਸ।
ਹਾਏ, ਮੈਂ ਆਂਦੀ ਮੈਂ ਫਿਕਰ ਨਾ ਕਰਿਆ ਕਰੋ ਕਿਸੇ ਗੱਲ ਦਾ,
ਕਹਿੰਦਾ ਆ ਜਾਨਾ ਮੈਂ, ਇੱਕ ਅੱਧਾ ਗਾਹਕ ਵਾ।
ਗਰੀਬੀ ਅਮੀਰੀ ਢਲਦਾ ਪਰਛਾਵਾਂ ਵਾ।
ਗਾਹਕ ਉਹਨੂੰ ਘੰਟੇ ਹੋਇਆ ਵਾ।
ਕਹਿੰਦਾ ਆ ਜਾਨਾ ਮੈਂ।
ਹਾਏ ਵੇ, ਗਰੀਬੀ ਅਮੀਰੀ ਢਲਦਾ ਪਰਛਾਵਾਂ ਹੁੰਦਾ ਵਾ। ਖਸਮਾਂ ਨੂੰ ਖਾ ਗਏ ਪੈਸੇ, ਪੈਸੇ ਕਿਹੜੇ ਨਾਲ ਲੈ ਜਾਣੇ ਆਪਾਂ।
ਪਾਣੀ ਪੂਣੀ ਲਿਆ ਪਿਆ, ਪਾਣੀ ਪਿਆ ਲਿਆ ਕਿ ਨਹੀਂ?
ਉੱਠੋ।
ਉੱਠਣਾ ਕਿੱਥੋਂ ਹੋਣਾ, ਲੰਮੇ ਪੈਰਾਂ ਦੇ ਲਕਸ਼ ਹੋਲ ਲਓ।
ਹਾਏ ਹਾਏ
ਆ ਕਮੇਟੀ ਦਾ ਵੀ ਸਿਆਪਾ ਹੀ ਪਾਇਆ ਕੁਲਜੀਤ ਨੇ, ਐਵੇਂ ਇਹ ਕੋਲਿਆਂ ਦੀ ਦਲਾਲੀ ਚ ਤੇ ਮੂੰਹ ਕਾਲਾ। ਲੈ ਉਹ ਵੇ, ਇਹਨਾਂ ਦਾ ਵੀ ਖਜ਼ਾਨਾ ਮੰਤਰੀ ਤੁਰਿਆ ਆਉਣ ਡਿਆ ਈ, ਹੁਣ ਤਾਂ ਪੈ ਹੀ ਜਾਣੀ ਆ ਕਮੇਟੀ। ਲੈ ਸੰਦੀਪ ਆਈ ਆ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ, ਸੈਰ ਕਰਨ ਦੇ?
ਨਹੀਂ ਸੈਰ ਕੀ ਕਰਨੀ ਆ, ਉਹ ਮੈਨੂੰ ਨਾ ਕੁਲਜੀਤ ਦਾ ਫੋਨ ਆਇਆ ਸੀਗਾ ਤੇ ਉਹਦੇ ਵਾਸਤੇ ਉਹ ਕਮੇਟੀਆਂ ਦੇ ਮੈਂਬਰ ਇਕੱਠੇ ਕਰਨ ਦੀ।
ਅੱਛਾ
ਉਹੀ ਮੈਂ ਕਹਿਣ ਦੀ ਵੀ ਮੈਨੂੰ ਕੀ ਮਿਲਣਾ, ਕਮੇਟੀ ਉਹਨੇ ਲੈ ਜਾਣੀ ਓ, ਤੇ ਮੈਂ ਐਵੇਂ ਸਵੇਰ ਦੀਆਂ ਲੱਤਾਂ ਦੜਾ ਲੀਆਂ ਫਿਰ ਫਿਰ ਕੇ ਸਾਹ ਸਾਈ ਕਿਤੇ ਹੋਈ ਪਈ ਆ।
ਅੱਛਾ ਅੱਛਾ
ਹੋਰ ਤੂੰ ਸੁਣਾ, ਸਹੁਰੇ ਠੀਕ ਠਾਕ ਆ?
ਹਾਂਜੀ ਠੀਕ ਠਾਕ, ਵਧੀਆ ਨੇ।
ਅੱਛਾ, ਤੇ ਅੱਜ ਸੁੱਖ ਨਾਲ ਹੀ ਗੇੜਾ ਮਾਰਿਆ?
ਹਾਂਜੀ ਓਦਾਂ ਹੀ ਮੈਂ ਆਈ ਹਾਂ ਇੱਥੇ ਲਾਗੇ ਤੇ ਮੈਂ ਚੱਲ ਘਰੋਂ ਹੋ ਹੀ ਜਾਵਾਂ, ਨਾਲੇ ਰਾਜੀ ਬਾਜੀ ਪੁੱਛਾਂ।
ਅੱਛਾ ਅੱਛਾ, ਹੋਰ ਮਨਪ੍ਰੀਤ ਨੇ ਕੀਤਾ ਹੋਣਾ ਫੋਨ ਫਾਨ?
ਹਾਂਜੀ। ਹਾਂਜੀ ਫੋਨ ਤੇ ਆਇਆ ਸੀ ਉਹਨਾਂ ਦਾ।
ਵਿਆਹ ਤੇ ਆਉਣਾ ਨਾ?
ਹਾਂਜੀ ਵਿਆਹ ਤੇ ਆਉਣਾ ਹੈ।
ਠੀਕ ਆ,
ਚੱਲ ਆ ਜਾਓ ਫਿਰ ਘਰ ਬਹਿਨੇ ਆ।
ਹਾਂ ਚੱਲ ਤੂੰ ਚੱਲ, ਮੈਂ ਆਈ।
ਚਲੋ ਠੀਕ।
ਮਨਪ੍ਰੀਤ ਨੂੰ ਤੇ ਹੁਣ ਮੌਜਾਂ ਹੀ ਮੌਜਾਂ, ਹੁਣ ਖਾਊਗੀ ਇਹਨੂੰ ਲੁੱਟ ਲੁੱਟ ਕੇ, ਤਾਂ ਹੀ ਤੇ ਅਗਲੀ ਦੋ ਦੋ ਕਮੇਟੀਆਂ ਪਾਉਂਦੀ ਫਿਰਨ ਡਈ ਆ। ਤੇ ਸਾਡੇ ਵਰਗਿਆਂ ਨੂੰ ਫਿਰਨੇ ਲਾਇਆ ਕੁਲਜੀਤ ਕੌਰ ਨੇ ਐਵੇਂ ਬੇਵਜ੍ਹਾ ਦੀ, ਮੈਂ ਫਿਰ ਫਿਰ ਸ਼ਦੈਣ ਹੋ ਗਈ ਆ। ਓਦਾਂ ਇਹੋ ਜਿਹੇ ਲੋਕਾਂ ਦਾ ਵੀ ਸਾਰੀ ਜਾਂਦਾ ਵਧੀਆ, ਅਸੀਂ ਐਵੇਂ ਸ਼ਦਾਈ ਹੋਏ ਰਹੀਦਾ। ਮਿੱਠੀ ਹੋ ਕੇ ਤੇ ਨਨਾਣ ਨੂੰ ਖਾਈ ਜਾਂਦੇ ਹੀ ਆ, ਤੇ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੇਰੇ ਨਾਲ ਕੀ ਬਣਨ ਡਿਆ ਹੈ।
ਇਹ ਕੀ ਕਰਨ ਡੇ ਆ? ਕੀ ਗੱਲ ਹੋਈ ਡੈਡੀ ਨੂੰ? ਮੰਮੀ ਕੀ ਗੱਲ ਹੋਈ ਡੈਡੀ ਨੂੰ?
ਹਾਏ ਕੋਈ ਨੀ, ਅਟੈਕ ਹੋ ਗਿਆ
ਡੈਡੀ ਜੀ
ਹਾਏ।
ਉਹੋ ਹੀ ਅੱਗੇ ਔਰ
ਦੀਦੀ ਡੈਡੀ ਤੇ ਉੱਥੇ ਡਿੱਗੇ ਸੀਗੇ, ਮੈਂ ਉੱਧਰ ਨਾ ਜਾਂਦੀ ਤੇ ਪਤਾ ਹੀ ਨਹੀਂ ਲੱਗਣਾ ਸਾਨੂੰ।
ਤੇ ਤੁਸੀਂ ਡਾਕਟਰ ਡਾਕਟਰ ਸੱਦੋ ਕੋਈ।
ਡਾਕਟਰ ਤੋਂ
ਕੀਤਾ ਫੋਨ
ਡੈਡੀ ਜੀ
ਸੱਦਿਆ, ਫੋਨ ਤੇ ਕੀਤਾ ਵਾ। ਮੈਂ ਤੇ ਕਹਿਣ ਡਈ ਮੰਮੀ ਹਣਾ ਨੂੰ।
ਡਾਕਟਰ ਕਰਨਾ, ਡਾਕਟਰ ਕਰਨਾ ਸੱਦ ਲੈਣਾ ਪੁੱਤ, ਚਲੋ ਕੋਲ ਹੀ ਕੁਛ ਨਹੀਂ ਤੇ ਡਾਕਟਰ।
ਹੁਣ ਦੀਦੀ ਵੇਖ ਲੈ, ਹੁਣ ਪੈਸੇ ਖੁਣੋਂ ਜਿਹੜਾ ਬੰਦਾ ਮਾਰਨਾ ਵਾ, ਮੰਮੀ ਦੇ ਹਾਲਾਤ ਵੇਖ।
ਮੰਮੀ ਆਹ ਟਾਈਮ ਤੇ ਵੀ ਤੁਹਾਨੂੰ ਪੈਸਿਆਂ ਦੀ ਸੁੱਝਣ ਡਈ ਆ। ਮੈਂ ਤਾਂ ਹੁਣ ਕਾਪੀ ਲੈ ਕੇ ਨਹੀਂ ਆਈ। ਗੱਲ ਸੁਣ ਭਾਬੀ, ਮੈਂ ਨਾ ਸੈੱਟ ਲਿਆਈ ਨਾਲ, ਜਾਓ ਉੱਤੇ ਪੈਸੇ ਫੜ ਲਿਓ, ਡੈਡੀ ਨੂੰ ਲੈ ਜਾਓ ਕਿਤੇ।
ਹਾਂ,
ਉਹ ਡਾਕਟਰ ਆਉਂਦਿਆ, ਉਹ ਚੈੱਕਅਪ ਕਰਾ ਲੈਂਦੇ।
ਫੜਨ ਤੇ ਹੁਣ ਦੀਦੀ ਇਹੋ ਹੀ ਨਾ, ਡਾਕਟਰ ਤੇ ਆਉਣ ਡਿਆ।
ਤੇ ਜੇ ਅਗਲੇ ਡਾਕਟਰ ਨੇ ਆ ਕੇ ਕਹਿਤਾ ਵੀ ਹਸਪੀਟਲ ਲੈ ਜਾਓ, ਕੀ ਕਰਦੇ ਜੇ?
ਬੜਾ ਔਖਾ ਈ।
ਜਾਓ ਫੜੋ ਦੀਦੀ ਕੋ ਸਮਾਨ ਤੇ ਜਾਓ।
ਯਾਰ ਟੈਸਟ
ਮੈਂ ਲਿਆ ਕੇ ਦੇਣੀ ਸਮਾਨ ਤੁਹਾਨੂੰ।
ਜਾ ਦੀਦੀ ਦੁਕਾਨ।
ਡੈਡੀ ਛੇਤੀ ਛੇਤੀ ਠੀਕ ਹੋ ਜਾਣ। ਡੈਡੀ ਨਾਲੋਂ ਕਿਤੇ ਸੋਹਣਾ ਚੰਗਾ ਸੀ। ਡੈਡੀ ਠੀਕ ਹੋ ਜਾਣ, ਏਦਾਂ ਤੇ ਵਾਧੂ ਸੈੱਟ। ਆ ਲੈ ਫੜ ਵੀਰ, ਜਾ ਲਿਆ ਕੇ ਦੇ।
ਮੈਨੂੰ ਫੋਨ ਕਰਦੀ ਹੈਗਾ।
ਥੋੜੇ ਲਿਆਵੀਂ ਪੁੱਤ ਪੈਸੇ।
ਮੰਮੀ ਮੈਂ
ਡੈਡੀ ਠੀਕ ਹੁਣ?
ਤੁਸੀਂ ਲਿਆਓ ਜਾ ਕੇ, ਮੰਮੀ ਦਾ ਇਹੋ ਕੁਝ ਜਾਣਾ ਵਾ।
ਹਾਏ ਤੂੰ ਪੁੱਤ ਮੈਨੂੰ ਫੋਨ ਹੀ ਨਹੀਂ ਕੀਤਾ, ਆਉਣਾ ਸੀ ਤੇ।
ਭਾਬੀ ਤੁਸੀਂ ਦੱਸਿਆ ਵੀ ਨੀ ਮੈਨੂੰ, ਗੱਲ ਤੇ ਹੋਈ ਸੀ।
ਹਾਏ
ਦੀਦੀ ਇਹ ਤੇ ਹੋ ਗਿਆ ਅਚਾਨਕ ਹੀ, ਜਦੋਂ ਗੱਲ ਹੋਈ ਉਸ ਤੋਂ ਬਾਅਦ ਦੀ ਗੱਲ ਬਾਈ।
ਹਾਏ ਬਹਿ ਜਾ, ਬਹਿ ਜਾ ਸੰਦੀਪ, ਬਹਿ ਜਾ।
ਬਈ ਨਹੀਂ ਮੰਮੀ ਮੈਨੂੰ ਤਾਂ
ਹਾਏ ਫੜ ਹੱਥ ਮਾਰ ਆਪਣੇ ਡੈਡੀ ਦੇ। ਹਾਏ ਹਾਏ
ਸਾਡਾ ਤੇ ਘਰ ਹੀ ਡੈਡੀ ਦੇ ਸਿਰ ਤੇ ਆ।
ਮੰਨੇ ਤੂੰ ਕਿੱਥੇ ਚੱਲਾ ਆ?
ਭਾਬੀ ਉਹ ਡੈਡੀ ਨਹੀਂ ਠੀਕ, ਪਤਾ ਨਹੀਂ ਅਟੈਕ ਟੂਕ ਆ ਗਿਆ।
ਕੀ ਹੋ ਗਿਆ? ਤੇ ਤੂੰ ਨਾਲ ਲੈ ਕੇ ਜਾਣਾ, ਤੂੰ ਫੇਰ ਬਾਜ਼ਾਰ ਨੂੰ ਚੱਲਾ?
ਨਹੀਂ ਨਹੀਂ, ਡਾਕਟਰ ਨਾਲ ਚੱਲਿਆ ਮੈਂ।
ਅੱਛਾ ਅੱਛਾ।
ਚੁੱਪ ਕਰ।
ਮੰਮੀ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਆ?
ਕੀ ਪਤਾ ਸੀ ਮੈਨੂੰ ਪਤਾ ਇੰਨਾ ਏਦਾਂ ਬਿਮਾਰ ਹੋ ਜਾਣਾ ਵਾ, ਬਹੁਤਾ ਹੀ ਔਖਾ ਹੋਇਆ ਸਾਡੇ ਵਾਸਤੇ।
ਮੈਂ ਤੇ ਆਈ ਆ ਵੀ ਰਾਜੀ ਬਾਜੀ ਪੁੱਛਣੀ ਜਾ ਕੇ।
ਚੱਲ ਕੋਈ ਨੀ, ਚੁੱਪ ਚੁੱਪ ਕਰ।
ਚੱਲ ਮੰਮੀ ਆ ਦੀਦੀ ਨੂੰ ਬਿਠਾ ਇੱਥੇ। ਦੀਦੀ ਬਹਿ ਇੱਥੇ।
ਰਾਜੀ ਬਾਜੀ ਕੀ ਪੁੱਛਣੀ ਆ, ਸਰੀਕ ਸਿਰੇ ਲਾ ਕੇ ਨੀ ਢੁੱਕਦੇ, ਹੋਰ ਸਾਰੇ ਕੰਮ ਹੀ ਕਰਦੇ ਆ। ਅੰਤਰਾਂ ਨੇ ਸਾਨੂੰ ਇੰਨੀਆਂ ਬਦਦੁਆਈਆਂ ਦਿੱਤੀਆਂ, ਆਪ ਸਾਰੇ ਚੰਗੇ ਭਲੇ ਖੁਸ਼, ਸਾਨੂੰ ਪਤਾ ਨੀ ਕਿਹੜੇ ਵੇਲੇ ਦੀਆਂ ਬਦਦੁਆਈਆਂ ਲੱਗ ਗਈਆਂ ਇਹਨਾਂ ਦੀਆਂ। ਅਸੀਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ ਅੱਜ ਤੱਕ।
ਚੱਲ ਮੰਮੀ ਨਹੀਂ ਤੇ ਏਦਾਂ ਕਰੀਏ, ਐਂਬੂਲੈਂਸ ਵਾਲਿਆਂ ਨੂੰ ਫੋਨ ਕਰੀਏ।
ਆ ਲੈਂਦੇ ਮਨਜੋਤ ਨੂੰ, ਹੁਣ ਕੋਈ ਗੱਲ ਨੀ, ਕੋਈ ਨੀ ਹੋਣ ਲੱਗਾ,
ਨਾ ਉਹ ਡਾਕਟਰ ਕਹਿੰਦਾ ਸੀ ਮੇਰੀ ਦੁਕਾਨ ਤੇ ਗਾਹਕ ਵਾ, ਉਹਨੂੰ ਵੀ ਅੱਗੇ ਵੀ ਪਤਾ ਦੀਦੀ ਵੀ ਇਹਨਾਂ ਨੇ ਕਿਹੜਾ ਕੁਛ ਦੇ ਕੇ ਤੋਰਨਾ ਵਾ, ਉਹਨੇ ਨਹੀਂ ਆਉਣਾ ਮੈਨੂੰ ਲੱਗਦਾ ਹੀ ਉਹ।
ਕੋਈ ਗੱਲ ਨੀ, ਕੋਈ ਨੀ ਹੁੰਦਾ ਹੁਣ ਤਾਂ। ਜ਼ਰੂਰ ਡਾਕਟਰਾਂ ਦੇ ਬਥੇਰੇ ਮੂੰਹ ਪਾਟੇ ਆ, ਇੰਨਾ ਪੈਸਾ ਕਿੱਥੋਂ ਦੇਵਾਂਗੇ? ਕੁੜੀ ਦਾ ਪੈਸਾ ਚੁੱਕ ਚੁੱਕ ਕੇ ਮੁੜ ਕੇ ਇਹਦਾ ਕਿੱਥੋਂ ਲਾਉਣਾ ਵਾ?
ਚੱਲ ਮੰਮੀ ਤੂੰ ਚੁੱਪ ਕਰ, ਹੁਣ ਤੂੰ ਰੋਈ ਜਾਣਾ ਵਾ।
ਮੈਨੂੰ ਕੋਈ ਨੀ ਚੰਗਾ ਲੱਗਦਾ, ਮੈਂ ਕੀ ਕਰਾਂ? ਉੱਠੋ ਵੀ ਸੰਦੀਪ ਆਈ, ਉੱਠਦੇ ਕਿਉਂ ਨੀ ਆ?
ਡੈਡੀ ਜੀ ਉੱਠੋ ਤਾਂ, ਉੱਠ ਕੇ ਬਹੋ ਸਾਡੇ ਚ।
ਮੰਮੀ ਡੈਡੀ ਏਦਾਂ ਹਿਲਦੇ ਤੇ ਹੈਗੇ, ਮੂਵਮੈਂਟ ਤੇ ਕਰਦੇ ਹੀ ਆ।
ਆਹੋ ਤੂੰ ਤਾਂ ਮਰਿਆ ਹੀ ਭਾਲਦੀ ਆ ਤੇ ਹੋਰ ਕੀ ਆ।
ਵੇਖ ਲੈ ਦੀਦੀ ਫਿਰ।
ਨੀ ਭੈਣਾ, ਅਸੀਂ ਨੀ ਪਾਉਣੀ ਕਮੇਟੀ, ਜਾ ਆਪਣੇ ਘਰ ਨੂੰ।
ਆਏ ਹਾਏ ਚਾਚੀ, ਮੈਂ ਕਮੇਟੀ ਨਹੀਂ, ਮੈਂ ਤਾਂ ਚਾਚੇ ਦਾ ਪਤਾ ਲੈਣ ਆਈ ਆ। ਕੀ ਹੋਇਆ ਚਾਚੇ ਨੂੰ?
ਭਾਬੀ ਆ ਵੇਖ ਲਾ, ਡੈਡੀ ਨੂੰ ਪਤਾ ਨਹੀਂ ਕੀ ਹੋਇਆ ਈ। ਡੈਡੀ ਉੱਠੋ ਤਾਂ।
ਚਾਚਾ ਜੀ, ਮਨਪ੍ਰੀਤ, ਲੈ ਕੇ ਜਾਣਾ ਸੀਗਾ।
ਦੀਦੀ, ਉਹ ਡਾਕਟਰ ਨੂੰ ਫੋਨ ਕੀਤਾ ਈ, ਉਹ ਉਹ ਵੀ ਨਹੀਂ ਆਉਣ ਡਿਆ। ਮੈਂ ਤਾਂ ਅੱਗੇ ਕਹਿਣ ਡਈ ਵੀ ਐਂਬੂਲੈਂਸ ਨੂੰ ਫੋਨ ਕਰ ਲਓ, ਮੰਮੀ ਹੁਣੀ ਕੋ ਕਰਨ ਤੇ ਫੇਰ ਹੀ ਆ ਨਾ।
ਤੇ ਚਾਚੀ, ਕਰੋ ਐਂਬੂਲੈਂਸ ਨੂੰ ਫੋਨ, ਇੱਥੇ ਕਾਹਤੋਂ ਪਾਇਆ ਉਹਨਾਂ ਨੂੰ?
ਗਿਆ ਮਨਜੋਤ ਡਾਕਟਰ ਵੱਲ ਗਿਆ ਵਾ।
ਮਨਪ੍ਰੀਤ, ਤੂੰ ਆਪ ਹੀ ਕਰ ਫੋਨ, ਇਹਨਾਂ ਨੇ ਤੇ ਕਰਨਾ ਹੀ ਨਹੀਂਗਾ।
ਕਿਹੜੇ ਹਸਪਤਾਲ ਖੜਨਾ ਫਿਰ ਦੀਦੀ?
ਆਹੋ, ਸਾਨੂੰ ਵਾਧੂ ਆ ਨਾ, ਸਾਡਾ ਨੀ ਕੋਈ ਲੱਗਦਾ, ਸਾਨੂੰ ਵਾਧੂ ਆ।
ਤੇ ਮੇਰੀ ਗੱਲ ਸੁਣ, ਇੰਨਾ ਚਿਰ ਥੋੜੀ ਡਿੱਕੀ ਦਾ ਹੁੰਦਾ ਵਾ। ਕਦੋਂ ਮਨਜੋਤ ਆਇਆ ਤੇ ਕਦੋਂ ਲੈ ਕੇ ਗਿਆ।
ਤੁਸੀਂ ਦੱਸੋ ਫਿਰ ਕੋਈ ਵੀ ਕਿ ਹਾਏ ਹਾਏ, ਖੜੀਏ ਕਿਹੜੇ ਹਸਪਤਾਲ ਦੀਦੀ ਫਿਰ?
ਭਾਬੀ, ਫੋਨ ਤੇ ਕਰ ਵੀਰ ਨੂੰ।
ਕੋਈ ਹਾਰਟ ਦੇ ਖੜਨਾ ਪੈਣਾ ਵਾ।
ਮੈਨੂੰ ਤੇ ਮਨਪ੍ਰੀਤ ਆਪ ਨਹੀਂ ਇਦਾਂ ਤਾਂ ਕੁਝ ਨਹੀਂ ਪਤਾ ਹੈਗਾ।
ਭਾਈ, ਕਿੱਧਰੋਂ ਆਈ ਤੁਸੀਂ?
ਆਉਣਾ ਪੁੱਤ ਕਿੱਥੋਂ ਆ, ਮੈਂ ਉੱਧਰ ਗਈ ਸੀ ਜੋਗੇ ਕੇ ਘਰ।
ਹਾਂ।
ਤੇ ਜਦੋਂ ਘਰ ਕਿਸੇ ਨੇ ਕੂਣਾ ਨਹੀਂ ਤੇ ਫੇਰ ਇਸ ਤਰ੍ਹਾਂ ਆਂਢ ਗੁਆਂਢ ਹੀ ਜਾਣਾ ਵਾ।
ਕਿਉਂ, ਕੀ ਗੱਲ ਹੋ ਗਈ ਆ?
ਕੁਛ ਵੀ ਨੀ, ਗੱਲ ਕੀ ਹੋਣੀ ਆ।
ਅਮਰ ਦੀ ਗੱਲ ਕਰਨ ਡਈ ਆ?
ਨਹੀਂ ਨਹੀਂ, ਉਹਦੀ ਨਹੀਂ, ਨਾ ਉਹ ਮੇਰੀ ਕੇ।
ਠੀਕ ਆ।
ਅੱਛਾ, ਆਹੋ।
ਆਹੋ, ਮੈਂ ਤੇ ਆਪ ਆਖਣ ਡਿਆ ਵਾਂ।
ਹਾਂ।
ਮੈਂ ਗਿਆ ਮਾੜਾ ਜਿਹਾ ਗੰਨੇ ਵੱਲ ਨੂੰ ਫੇਰਾ ਮਾਰਨ।
ਹੂੰ।
ਤੇ ਮੈਂ ਆ ਗਿਆ ਚਲ ਆਣ ਕੇ ਰੋਟੀ ਰਾਟੀ ਖਾਣਾ ਵਾ।
ਅੱਛਾ।
ਤੇ ਉਹ ਚੱਲ ਗਈ ਤੁਹਾਡੇ ਘਰ।
ਹਾਂ।
ਉਥੋਂ ਰੋਟੀ ਖਾ ਆਈ।
ਅੱਛਾ।
ਆਹੋ, ਤੇ ਮੈਨੂੰ ਆਂਹਦੀ ਤੂੰ ਭਈਆਂ ਨਾਲ ਖਾ ਆਉਣੀ ਸੀ ਰੋਟੀ, ਤੇ ਮੈਂ ਭਈਆਂ ਨਾਲ ਰੋਟੀ ਖਾਂਦਾ ਚੰਗਾ ਲੱਗਦਾ ਵਾ?
ਹਾਂ, ਲੈ ਦੱਸ ਹੈ, ਆਪ ਹੀ ਭਈਆਂ ਨਾਲ ਚੰਗੇ ਲੱਗੀਦਾ ਵਾ ਰੋਟੀ ਖਾਂਦੇ।
ਆਹੋ, ਤੇ ਹੁਣ ਤੁਹਾਡੇ ਘਰੋਂ ਉਹਨੂੰ ਸੱਦ ਕੇ ਤੇ ਉੱਥੇ ਰੋਟੀ ਪਕਾ ਕੇ ਤੇ ਫਿਰ ਖਾ ਕੇ ਤੇ ਫਿਰ ਮੈਂ ਇੱਧਰ ਰਾਹ ਤੁਰਨ ਆਇਆ ਸੀ।
ਅੱਛਾ, ਤੇ ਕਿੱਦਾਂ ਫੇਰ ਟਰਾਲੀ ਚਲ ਗਈ ਆ?
ਟਰਾਲੀ ਤਾਈ ਕੁਛ ਨਾ ਪੁੱਛ ਤੂੰ।
ਹਾਂ।
ਟਰਾਲੀ ਤੇ ਤਾਂ ਅੱਗੇ ਪੰਗਾ ਪੈ ਗਿਆ।
ਕੀ ਹੋ ਗਿਆ?
ਮੈਂ ਰਾਤੀ ਨਾਲ ਟਰਾਲੀ ਕੱਢਣ ਡਿਆ ਨਾ ਜਦੋਂ, ਰਾਤੀ ਟਰਾਲੀ ਫਸ ਗਈ।
ਹੂੰ। ਅੱਛਾ।
ਤੇ ਜ਼ੋਰ ਜ਼ੋਰ ਬੜਾ ਲੱਗਾ।
ਅੱਛਾ।
ਤੇ ਫਿਰ ਨਾ ਉੱਥੇ ਦੋ ਇੱਕ ਪੈਗ ਲਾਇਆ ਪਹਿਲਾਂ ਨਿੱਕਾ ਜਿਹਾ।
ਹਾਂ।
ਕਿ ਥਕੇਵਾਂ ਜ਼ਿਆਦਾ ਸੀ ਤੇ ਮੈਂ ਦੋ ਤਿੰਨ ਪੈਗ ਲੱਗ ਗਏ, ਜ਼ਿਆਦਾ ਲੱਗ ਗਿਆ।
ਤੇ ਉਹਦੇ ਨਾਲ ਥਕੇਵਾਂ ਲੱਥ ਗਿਆ ਮਰ ਜਾਣਿਆ ਤੇਰਾ?
ਉਹ ਮੇਰਾ ਲੱਤਾਂ ਆਣ ਕੇ ਲਾਹ ਦਿੰਦੀ ਹੈ ਨਾ, ਆਣ ਕੇ ਫਿਰ ਦੁਬਾਰੇ ਹੋ ਗਈ।
ਹਾਂ।
ਹਾਂ।
ਦਿਵਾਲੇ ਹੋ ਗਈ ਤੇ ਤੂੰ ਫੇਰ ਅਹ, ਦਿਵਾਲੇ ਹੋਣ ਵਾਲਾ ਤਾਂ ਕੰਮ ਕੀਤਾ ਤੇ ਫੇਰ ਤੇਰੇ ਦਿਵਾਲੇ ਹੀ ਉਹਨੇ ਹੋਣਾ ਸੀ।
ਹੁਣ ਤਾਈ ਜ਼ੋਰ ਵੀ ਹੋ ਜਾਂਦਾ ਵਾ। ਹੁਣ
ਜੋਰ ਹੈ ਤੇ ਬੰਦਿਆਂ ਦੇ ਪਖੰਡ ਵਾ, ਜਿਹੜੀ ਪੀ ਲੈਣੀ ਤੇ ਘਰ ਵਿੱਚ ਕਲਾ ਪਾ ਕੇ ਬਹਿ ਜਾਣਾ। ਤੁਹਾਨੂੰ ਪਤਾ ਜਦੋਂ ਬੁੜੀਆਂ ਇਸ ਤਰ੍ਹਾਂ ਦੀਆਂ ਵਾ।
ਹੁਣ ਕੀ ਕਰਨਾ ਵਾ?
ਹਾਂ।
ਜਾਂ ਤਾਂ ਬੰਦਾ ਘਰ ਨਾ ਵੜੇ ਜੇ ਪੀਲੇ ਤੇ।
ਤੇ ਫੇਰ ਕਿਸ ਤਰ੍ਹਾਂ ਵਾ ਮੇਰੇ ਠੇਕੇ ਦਾ?
ਫੇਰ ਤੈਨੂੰ ਠੇਕੇ ਤਾਈ ਗੱਲ ਪੈ ਗਈ।
ਠੇਕਾ ਪੁੱਤ ਲੈਣਾ ਨੀ ਤੁਸੀਂ ਦੇਣਾ ਨੀ ਠੇਕਾ ਸਾਨੂੰ?
ਅਮਰਾ ਵੀ ਦੁਆਲੇ ਹੋ ਜਾਂਦੀ ਫਿਰ ਮਿੰਟ ਕੁ ਬਾਅਦ ਫੇਰ ਠੇਕਾ ਠੇਕਾ। ਜਦੋਂ ਤੈਨੂੰ ਕਹਿ ਹੀ ਤਾਂ ਇੱਕ ਵਾਰ ਕਹਿ ਤਾ ਕਿ ਤੈਨੂੰ ਠੇਕਾ ਮਿਲ ਜੂ ਮਿਲ ਜੂਗਾ, ਤੂੰ ਫੇਰ ਤਾਈ ਬਾਰ ਬਾਰ ਫੇਰ ਠੇਕੇ ਦੀ ਗੱਲ।
ਜੇ ਪੁੱਤ ਤੁਹਾਡੇ ਕੋਲ ਨਹੀਂ ਨਾ ਦਿੱਤਾ ਜਾਂਦਾ ਤੇ ਗਾਂਹ ਤੁਸੀਂ ਪੈਲੀ ਮੇਰੀ ਛੱਡ ਦੋ।
ਕਾਹ ਕਿਉਂ ਛੱਡਣੀ ਆ? ਤੈਨੂੰ ਠੇਕਾ ਦਵਾਂਗੇ, ਉਦਾਂ ਨਹੀਂ ਵਾਹ ਲੈਣ ਲੱਗੇ।
ਬਾਅਦ ਚੋਂ ਅੱਗ ਲਾਉਣੀ ਆ ਇਹਨਾਂ ਨੂੰ। ਆਹੋ, ਅੱਗ ਤੇ ਲਾਉਣੀ ਪੈਣੀ ਇੱਥੇ ਹੁਣ।
ਆਹ ਤਾਈ ਤੁਰੀ ਆਉਣ ਡਈ ਆ। ਚੱਲ ਸ਼ੁਕਰ ਹੀ ਆ ਆਉਣ ਡਈ। ਵੈਸੇ ਵੀ ਉਹਦੀ ਨੂੰਹ ਗਈ, ਆਂਦੀ ਸੀ ਚਾਬੀ ਦੇ ਦੀ ਜਦੋਂ ਆਊਗੀ ਮਾਈ ਸਾਡੀ। ਤੁਰਿਆ ਵੇਲਾ ਬੁੱਢਿਆ ਤੋਂ ਕਿਤੇ ਜਾਂਦਾ ਨੀ ਉਹ, ਤੇ ਤੁਰ ਪੈਂਦੀਆਂ ਜਿੱਧਰ ਨੂੰ ਮਰਜ਼ੀ ਮੂੰਹ ਚੁੱਕ ਕੇ। ਕਰੇ ਬੰਦਾ ਹੁਣ ਕੀ, ਉਹ ਵੀ ਘਰੇ ਨਹੀਂ ਆ ਤੇ ਪਤਾ ਨੀ ਕਿੱਥੋਂ ਗਜਾ ਕਰਦੀ ਆਈ।
ਤੇਰੀ ਨੂੰਹ ਆਵੇਂ ਨਹੀਂ ਲੜਦੀ। ਜੇ ਤੂੰ ਮਿੰਟ ਕੁ ਬਾਅਦ ਹੁਣ ਮੇਰੇ ਪਿੱਛੇ ਲੱਗੀ ਐ, ਠੇਕਾ ਦੇ ਤੇ ਠੇਕਾ ਦੇ ਤੇ, ਏਦਾਂ ਤੂੰ ਨੂੰਹ ਨੂੰ ਕੋਈ ਨਾ ਕੋਈ ਗੱਲ ਕਰਦੀ ਹੋਣੀ ਐ।
ਨੂੰਹ ਨੂੰ ਕੀ ਕਰਨੀ ਆ, ਨੂੰਹ ਤੇ ਹੈ ਹੀ ਮੋਟੀ ਮੱਤ ਦੀ ਆ।
ਨੂੰਹ ਕੋ ਮੋਟੀ ਮੱਤ ਤੇਰੀ?
ਹੋਰ ਕੀ ਆ, ਉਹਨੂੰ ਕਿਹੜੀ ਅਕਲ ਵਾ ਗੱਲ ਕਰਨ ਦੀ।
ਉਹ ਸਿਆਣੀ ਆ, ਉਹ ਸਿਆਣੀ ਆ।
ਆਹੋ, ਸਿਆਣੀ ਵਾਲੇ ਲੋਕਾਂ ਦੇ ਘਰਾਂ 'ਚ ਇਸ ਤਰ੍ਹਾਂ ਸਿਆਣਪ ਹੁੰਦੀ ਆ ਤੇ ਆਪਣੇ ਘਰ ਕਿਸ ਤਰ੍ਹਾਂ, ਤੁਹਾਡੇ ਘਰ ਵੀ ਨੀ ਲੜਾਈ ਪਈ ਰਹਿੰਦੀ।
ਉਹ ਚੱਲ ਮਾੜੀ ਮੋਟੀ ਗੱਲ ਆ, ਪਰ ਤੂੰ ਇੱਕੋ ਗੱਲ ਇੱਕੋ ਗੱਲ ਬਾਰ ਬਾਰ। ਚੱਲ ਤੈਨੂੰ ਠੇਕਾ ਚਾਹੀਦਾ, ਤੈਨੂੰ ਠੇਕਾ ਥੋੜਾ ਬਹੁਤਾ ਮਿਲ ਜੂਗਾ।
ਮੈਂ ਥੋੜਾ ਬਹੁਤਾ ਨੀ ਗਾ ਲੈਣਾ, ਮੈਂ ਇਕੱਠੇ ਪੈਸੇ ਲੈਣੇ ਆ।
ਇਕੱਠੇ ਫੇਰ ਸਾਰੀ ਪੈਲੀ ਵਿਹਲੀ ਹੋ ਗਈ ਤੇ ਫਿਰ ਮੈਂ ਇਕੱਠੇ ਦੇ ਦੂੰਗਾ।
ਇੱਕ ਟਰਾਲੀ ਨਾਲ ਤਾਂ ਠੇਕਾ ਪੂਰਾ ਹੋ ਜਾਣਾ ਵਾ, ਤੇ ਤੂੰ ਸਾਰੀ ਵਿਹਲੀ ਕਰੇ ਨਾ ਤੇ ਮੈਨੂੰ ਠੇਕਾ ਦਵੇ ਨਾ, ਮੈਂ ਕਿੱਥੋਂ ਵਰਤਣੇ ਅਸੀਂ?
ਤਾਈ ਇੱਕ ਟਰਾਲੀ ਦੇ ਮੈਂ ਭਈਆਂ ਨੂੰ ਦੇ ਦੇਣੀ ਆ।
ਭਈਆਂ ਨੂੰ ਫੇਰ ਦਿੰਦਾ ਫਿਰੀ।
ਚੱਲ ਕੋਈ ਨਹੀਂ, ਬਾਅਦ ਚ ਕਰਦਾ ਤੇਰੇ ਨਾਲ ਗੱਲ।
ਆਹ ਕਰਦਾ ਬਾਅਦ ਚ ਗੱਲ, ਲਾਰੇ ਹੀ ਲਾਈ ਜਾਂਦੇ, ਲਾਰੇ ਹੀ ਲਾਈ ਜਾਂਦੇ।
ਚਾਬੀ ਤੇ ਲੈ ਆਂਦੀ ਤੇ ਆਊਗੀ ਤੇ ਤਦ ਹੀ ਆ ਨਾ, ਛੇਤੀ ਤੇ ਤੁਰਿਆ ਨੀ ਜਾਂਦਾ ਇਹਨਾਂ ਦੇ ਕੋਲੋਂ। ਲੈ ਤਾਈ ਚਾਬੀ।
ਚਾਬੀ
ਉਹ ਤੇਰੀ ਨੂੰਹ ਗਈ ਆਪਣੇ ਪਿੰਡ, ਪੇਕੇ ਗਈ ਆਪਣੇ, ਤੇ ਚਾਬੀ
ਹੈ ਉਹਦੇ ਕਿਤੇ ਖੋਪਰ ਚ ਹੈਗੀ ਸ਼ਰਮ ਕਿਤੇ ਹੈਗੀ ਉਹ ਬ- ਕੁੜੀ ਦੇ? ਫੇਰ ਆਂਦੇ ਆ ਸੱਸ ਨੀ ਗੀ ਚੰਗੀ, ਮੈਨੂੰ ਡੀਕ ਲੈਂਦੀ, ਮੈਂ ਉੱਥੇ ਮਰ ਚੱਲੀ ਸੀਗੀ।
ਮੈਨੂੰ ਨੀ ਪਤਾ ਤਾਈ ਇੰਨੀ ਗੱਲ ਦਾ। ਮੈਨੂੰ
ਤੈਨੂੰ ਜੇ ਚਾਬੀ ਗਵਾਂਢੀਆਂ ਦੇ ਘਰ ਫੜਾ ਕੇ ਗਈ, ਮੈਂ ਆ ਹੀ ਜਾਣਾ ਸੀ।
ਮੈਨੂੰ ਆਂਦੀ ਚਾਬੀ ਰੱਖ ਲਈ ਤੇ ਜਦੋਂ ਸਾਡੀ ਮਾਤਾ ਆਉਂਦੀ ਤੇ ਉਹਨੂੰ ਦੇ ਦੀ।
ਰੱਖ ਲਾ ਤੂੰ ਹੀ ਕਿ
ਆਹੇ ਮੈਂ ਤੁਹਾਡੀ ਚਾਬੀ ਨੂੰ ਦੱਸ ਕੀ ਕਰਨਾ, ਫੜੋ ਆਪਣੀ ਚਾਬੀ।
ਚਾਬੀ ਫੜ।
ਬੂਹਾ ਖੋਲੇਂਗੀ ਤੇ ਅੰਦਰ ਜਾਵੇਂਗੀ, ਏਦਾਂ ਕਿੱਦਾਂ ਕੰਧਾਂ ਟੱਪਦੀ ਫਿਰੇਂਗੀ ਬੁੱਢੇ ਬਾਰੇ।
ਤੇ ਉਹਨੂੰ ਸ਼ਰਮ ਹੈਗੀ ਆ ਵੀ ਚੱਲ ਉਹ ਆਉਂਦੀ ਆ ਤੇ ਮੈਂ ਫੇਰ ਚੱਲ ਜਾਂਦੀ, ਉਹਦੇ ਕਾਹਦੀ ਛੇਤੀ ਪਈ ਸੀਗੀ।
ਪਤਾ ਨੀ ਮੈਨੂੰ ਹੁਣ ਇੰਨੀ ਗੱਲ ਦਾ, ਪੁੱਛ ਲਈ ਜਦੋਂ ਆਊਗੀ।
ਗੱਲ ਦਾ ਨੀ ਪਤਾ।
ਚੱਲ ਠੀਕ ਹੈ, ਤੁਹਾਡੀਆਂ ਤੇ ਗੱਲਾਂ ਨੀ ਮੁੱਕਣੀਆਂ, ਸਿੱਧੀ ਗੱਲ ਹੈ ਸਾਡੀ।
ਆ ਲੈਂਦਾ ਮੁੰਡੇ ਦਾ ਫੋਨ, ਪੁੱਛਦੀ ਆ ਮੈਂ ਉਹਨੂੰ ਵੀ ਜਦੋਂ ਮੇਰੀ ਸੁਣਨੀ ਨਹੀਂ, ਮੇਰੀ ਕੋਈ ਗੱਲ ਨਹੀਂ, ਜੇ ਮੈਂ ਘਰੋਂ ਗਈ ਆ ਗਵਾਂਢੀਆਂ ਦੇ ਘਰ ਚਾਬੀ ਦੇ ਕੇ ਗਈ ਆ ਵੀ ਤੂੰ ਮੈਨੂੰ ਢੀਕ ਲਾ, ਐਡੀ ਇਹਨੂੰ ਕਿਤੇ ਕਾਹਲੀ ਪਈ ਸੀ। ਪਤਾ ਨਹੀਂ ਗਈ ਕਿੱਥੇ ਆ। ਵੀ ਜੇ ਬ- ਜਾਣਾ ਸੀ ਤਾਂ ਤੂੰ ਦਫਾ ਹੋਣਾ ਸੀ ਤਾਂ ਤੂੰ ਮੈਨੂੰ ਦੱਸ ਜਾਂਦੀ ਆ। ਮੁੰਡੇ ਦਾ ਫੋਨ ਆਊਗਾ ਨਾ ਤਾਂ ਉਹਨੂੰ ਮੈਂ ਪੁੱਛਦੀ ਆ ਵੀ ਤੂੰ ਕਿਹੜੀ ਇਹਨੂੰ ਉਦਣ ਦੀ ਇਹਨੂੰ ਕੀ ਕੀ ਇਹਨੂੰ ਪੜ੍ਹਾਤਾ, ਕੀ ਛੁੱਟੀ ਦੇ ਦਿੱਤੀ ਆ। ਸੋਨਾ ਤੇ ਸੋਨਾ ਮੇਰੇ ਕੋਲ ਕਢਾ ਲਿਆ, ਤੂੰ ਮ- ਮਗਰ ਲੱਗ ਗਿਆ ਉਹਦੇ, ਦੇ ਦੇ ਉਹਨੂੰ, ਦੇ ਦੇ ਉਹਨੂੰ, ਤੇ ਮੈਂ ਦੇਤਾ। ਹੁਣ ਪਤਾ ਨਹੀਂ ਕਿੱਥੇ ਗਈ ਉਹ, ਨਾ ਮੈਨੂੰ ਦੱਸ ਕੇ ਗਈ ਆ ਵੀ ਮੈਂ ਫਲਾਣੇ ਦਾ ਚੱਲੀ, ਮੈਂ ਮੁੜਨਾ ਵਾਂ ਕਿ ਮੈਂ ਨਹੀਂ ਮੁੜਨਾ। ਤੇ ਗੁਆਂਢੀਆਂ ਦੇ ਘਰ ਚਾਬੀ ਦੇ ਗਈ ਆ। ਤੇ ਗੁਆਂਢੀ ਲੁੱਟਦੇ ਹੁੰਦੇ ਆ ਜਦੋਂ ਉਹਨਾਂ ਨੂੰ ਭੇਤ ਦੇਣਾ, ਚਾਬੀਆਂ ਦੇਣੀਆਂ ਵਾ।
ਕਿਸ ਤਰ੍ਹਾਂ ਦਾ ਇਹਦਾ ਦਿਮਾਗ ਵਾ ਮੋਟਾ ਕਿਤੇ ਇਹ ਨ- ਕੁੜੀ ਦਾ। ਜੇ ਮੈਂ ਆਨੀ ਆ ਤਾਂ ਮੈਨੂੰ ਕੁਛ ਸਮਝਦੀ ਨੀ ਗੀ ਹੈਗੀ ਏ ਵੀ ਤੂੰ ਕੀ ਮੈਨੂੰ ਆਨੀ ਆ, ਕੀ ਨਹੀਂ ਆਂਦੀ। ਮੈਨੂੰ ਤਾਂ ਆਂਦੀ ਆ ਇਹ ਇਸ ਤਰ੍ਹਾਂ ਹੀ ਆ ਤੁਰੀ ਫਿਰਦੀ। ਆਪ ਬਾਹਰ ਬੈਠਾ ਵਾ ਤੇ ਮੇਰੇ ਭਾ ਦਾ ਵਖਤ ਪਾਇਆ ਵਾ। ਲੰਗਰ ਰਾਤ ਨੂੰ ਅਜੇ ਪਕਾਉਣਾ, ਸਭ ਕੁਝ ਕਰਨਾ, ਰਾਤ ਪੈ ਚੱਲੀ ਉੱਤੋਂ ਤੇ ਨਿਕਲ ਗਈ ਆ ਘਰੋਂ। ਐਡਾ ਕਿਤੇ ਇਹਦਾ ਦਿਮਾਗ ਮੋਟਾ ਹੈ ਕੁੜੀ ਦਾ, ਕੀ ਕਰਾਂ ਮੈਂ? ਮੁੰਡਾ ਵੀ ਪਰਦੇਸਾਂ 'ਚ ਬੈਠਾ, ਉਹਨੂੰ ਹੁਣ ਮੈਂ ਕੀ ਗੱਲ ਆਖਾਂ? ਇੱਕ ਤੇ ਆਨੀ ਉਹਨੂੰ ਦੱਸਾਂ ਤੇ ਇੱਕ ਆਨੀ ਉਹਨੂੰ ਨਾ ਦੱਸਾਂ। ਉਹਨੇ ਵੀ ਉਹਦੀ ਸੁਣਨੀ ਆ, ਮੇਰੀ ਕਿੱਥੇ ਸੁਣਨੀ ਆ? ਕੀ ਪਤਾ ਕੀ ਉਹਨੂੰ ਪੜਾਉਂਦੀ ਰਹਿੰਦੀ ਉਹ ਫੋਨ ਦੇ ਉੱਤੇ।